ਆ ਚੋਣ ਜਾਬਤਾ ਲੱਗਾ ਅੱਜ ਦਾ ਦਿਨ। ਮਹਿੰਦਰਜੀਤ, ਕੁਲਬੀਰ ਜੀਰੇ ਦੀ ਸ਼ਹਿ ਤੇ ਇਹਦਾ ਮੁੰਡਾ ਮਹਿਕਦੀਪ ਹਥਿਆਰ ਲੈ ਕੇ ਆਏ ਨੇ। ਵੀਡੀਓ 'ਚ ਦਿਖਦੇ ਪਏ ਨੇ। 315 ਬੋਰ ਦੀਆਂ ਤੇ 12 ਬੋਰ ਦੀਆਂ ਇਹਨਾਂ ਕੋਲ ਰਫਲਾਂ ਨਜਾਇਜ਼, ਪਿਸਤੌਲ ਤੇ ਪਿਸਟਲ ਵੀ ਹੈਗਾ ਸੀ ਇਹਨਾਂ ਦੇ ਕੋਲ, ਮਹਿੰਦਰਜੀਤ ਦੇ ਮੁੰਡੇ ਕੋਲੇ। ਠੀਕ ਹੈ, ਆ ਇਧਰ ਟਰੈਕਟਰ ਚਲਾਉਂਦੇ ਪਏ। ਸਾਡੀ ਪੈਲੀ ਇੰਨਾ ਚਿਰ ਅਸੀਂ ਵਾਹੀ ਤੇ ਧੱਕੇ ਨਾਲ ਵਾਹੁਣ ਆ ਗਏ।
ਅਸੀਂ ਝਿੱਜਣ ਬੀਜਿਆ ਹੋਇਆ ਸੀ।
ਅਸੀਂ ਆ ਝਿੱਜਣ ਬੀਜਿਆ ਸੀਗਾ ਤੇ ਇਹ ਸਾਡੇ ਝਿੱਜਣ ਵਾਹੁਣ ਆ ਗਏ ਆ। ਇਹ ਵੇਖੋ ਜੀ, ਸਾਡੀ ਤਾਂ ਸੁਣਵਾਈ ਨਹੀਂ ਹੁੰਦੀ, ਸ਼ਰੇਆਮ ਧੱਕਾ ਕਰਦੇ ਆ। ਇਹ ਤਾਂ ਹਾਈ ਕੋਰਟ ਦੇ ਜੱਜ ਸਾਹਿਬ ਦੀ ਉਲੰਘਣਾ ਕਰਦੇ ਪਏ ਨੇ। ਇਹ ਕੋਈ ਗੱਲਾਂ ਨੇ?
ਆ ਨਜਾਇਜ਼ ਅਸਲਾ ਲੈ ਕੇ ਫਿਰਦੇ ਆ ਚੋਣ ਜਾਬਤੇ ਦੇ ਵਿੱਚ। ਅਸਲਾ ਲੈ ਕੇ ਨਜਾਇਜ਼ ਕਬਜ਼ਾ ਕਰਨ ਆਏ ਆ ਬੰਦੇ। ਮਹਿੰਦਰਜੀਤ ਸਿੰਘ ਜੀਰਾ, ਮਹਿਕਦੀਪ ਸਿੰਘ, ਰਿਸ਼ਪਾਲ ਟਰੈਕਟਰ ਤੇ ਸਾਰੇ ਬੰਦੇ ਅਸਲਾ ਲੈ ਕੇ ਆਏ ਆ ਨਜਾਇਜ਼।
ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਥਾਣਾ ਸਦਰ ਵਿੱਚ ਸਾਬਕਾ ਵਿਧਾਇਕ ਕਾਂਗਰਸ ਕੁਲਬੀਰ ਸਿੰਘ ਜੀਰਾ ਤੇ 307 ਹੱਤਿਆ ਦੀ ਕੋਸ਼ਿਸ਼ ਅਤੇ ਆਰਮਜ਼ ਐਕਟ ਤਹਿਤ ਅਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ। ਬੀਤੇ ਕੁਝ ਦਿਨ ਪਹਿਲਾਂ ਕੁਲਬੀਰ ਸਿੰਘ ਜੀਰਾ ਦੇ ਚਾਚਾ ਮਹਿੰਦਰਜੀਤ ਸਣੇ ਕੁਝ ਲੋਕਾਂ ਦੇ ਖਿਲਾਫ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਕਬਜ਼ੇ ਦੌਰਾਨ ਦੋ ਧਿਰਾਂ ਵਿੱਚ ਗੋਲੀ ਵੀ ਚੱਲੀ ਗਈ ਸੀ ਤੇ ਦੋ ਲੋਕਾਂ ਨੂੰ ਇਹ ਗੋਲੀ ਲੱਗੀ ਸੀ। ਇਸ ਮਾਮਲੇ ਵਿੱਚ ਹੁਣ ਕੁਲਬੀਰ ਸਿੰਘ ਜੀਰਾ ਨੂੰ ਵੀ ਪੁਲਿਸ ਨੇ ਨਾਮਜ਼ਦ ਕੀਤਾ ਹੈ। ਪਰਚਾ ਦਰਜ ਹੋਣ ਤੋਂ ਬਾਅਦ ਸਾਹਮਣੇ ਆਏ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਹੈ ਕਿ ਕੁਲਬੀਰ ਸਿੰਘ ਜੀਰਾ ਨੂੰ ਪੁਲਿਸ ਨੇ ਝੂਠਾ ਫਸਾਇਆ। ਜੇਕਰ ਨਿਰਪੱਖ ਜਾਂਚ ਨਾ ਹੋਈ ਤਾਂ ਐਸਐਸਪੀ ਦੇ ਦਫ਼ਤਰ ਅੱਗੇ ਕਾਂਗਰਸ ਧਰਨਾ ਲਗਾਵੇਗੀ।
ਨਾਮ ਗੁਰਮੀਤ ਸਿੰਘ ਹੈ, ਪਿੰਡ ਬੱਗੀ ਪਤਨੀ ਦਾ ਰਹਿਣ ਵਾਲਾ। ਸਾਡਾ ਕੁਝ ਟਾਈਮ ਤੋਂ ਮਹਿੰਦਰਜੀਤ ਨਾਲ ਜ਼ਮੀਨ ਦਾ ਝਗੜਾ ਹੈ, ਜੋ ਲੋਅਰ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ। ਸੈਸ਼ਨ ਕੋਰਟ ਨੇ ਰਜਿਸਟਰੀ ਉਹਦੀ ਬਹਾਲ ਕਰਤੀ, ਕਬਜ਼ਾ ਸਾਡਾ ਬਹਾਲ ਕਰਤਾ। ਹਾਈ ਕੋਰਟ ਦੇ ਵਿੱਚ ਸਾਡੇ ਜਾਣ ਤੇ ਬਾਅਦ ਚ ਹਾਈ ਕੋਰਟ ਨੇ ਸਾਨੂੰ ਕੰਟੀਨਿਊ ਸਟੇ ਦਿੱਤਾ, ਜਿਹੜਾ ਕਿ ਹੁਣ 23/4/2024 ਨੂੰ ਹਾਈ ਕੋਰਟ ਨੇ ਸੈਸ਼ਨ ਕੋਰਟ ਦਾ ਜੋ ਵੀ ਫੈਸਲਾ ਸੀ ਉਹ ਖਾਰਜ ਕਰਕੇ ਲੋਅਰ ਕੋਰਟ ਦਾ ਫੈਸਲਾ ਸਟੈਂਡ ਕਰਤਾ। ਤੇ ਅਸੀਂ ਆਪਣੀ ਜ਼ਮੀਨ ਦੇ ਵਿੱਚ ਜੰਤਰ ਬੀਜਿਆ ਹੋਇਆ ਸੀ ਤੇ ਪਾਣੀ ਧਾਣੀ ਵੀ ਲਾਉਂਦੇ ਹਾਂ। ਤੇ ਅੱਜ ਮਹਿੰਦਰਜੀਤ ਸਿੰਘ, ਉਹਦਾ ਲੜਕਾ ਆਪਣਾ ਮਹਿਕਦੀਪ ਸਿੰਘ, ਡਾਕਟਰ ਰਿਸ਼ਪਾਲ ਸਿੰਘ, ਇੱਕ ਟਿੰਮੀ, ਹੋਰ ਬੰਦਿਆਂ ਨੂੰ ਮੈਂ ਨਹੀਂ ਜਾਣਦਾ, ਬੰਦੇ 20 ਤੋਂ 25, 15 ਇੰਨੇ ਕੋਈ ਗਏ ਸੀ। ਮਹਿਕਪ੍ਰੀਤ ਦੇ ਕੋਲ 45 ਬੋਰ ਦਾ ਪਿਸਟਲ ਸੀ, ਮਹਿੰਦਰਜੀਤ ਦੇ ਕੋਲ ਪੱਕੀ ਰਫਲ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ।
ਤੇ ਅਸੀਂ ਜ਼ਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ, ਸਾਡੇ ਹੱਕ 'ਚ ਫੈਸਲਾ ਹੈ। ਤੇ ਓਨੇ ਚਿਰ ਨੂੰ ਮਹਿਕਪ੍ਰੀਤ ਨੇ ਗੋਲੀ ਚਲਾਤੀ ਜੋ ਗੁਰਲਾਲ ਦੀ ਕੰਡ 'ਚ ਵੱਜੀ, ਤੇ ਦੂਜੀ ਗੋਲੀ ਮਹਿੰਦਰਜੀਤ ਨੇ ਚਲਾਈ ਤੇ ਉਹ ਗੁਰਲਾਲ ਸਿੰਘ ਦੇ ਲੱਤਾਂ ਦੇ ਵਿੱਚ ਵੱਜੀ। ਤੇ ਅਸੀਂ ਉਥੋਂ ਗੁਰਲਾਲ ਸਿੰਘ ਨੂੰ ਲਿਆ ਕੇ ਜੀਰੇ ਹਸਪੀਟਲ ਦਾਖਲ ਕਰਾਇਆ ਤੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਲੱਕ ਵਾਲੀ ਗੋਲੀ ਉਹਦਾ ਸੀਰੀਅਸ ਹੈ, ਵੀ ਉਹਨੂੰ ਤੁਸੀਂ ਰੈਫਰ ਡੀਐਮਸੀ ਲੁਧਿਆਣੇ ਕਰਤਾ ਹੈ ਤੇ ਸਾਡਾ ਬੰਦਾ ਜਿਹੜਾ ਹੈ ਇਸ ਟਾਈਮ ਤੇ ਸੀਰੀਅਸ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਨੱਥ ਨਹੀਂ ਪਾਉਣੀ ਚਾਹੀਦੀ। ਕੁਲਬੀਰ ਸਿੰਘ ਜੀਰਾ ਜਿਹੜਾ ਇਹ ਗੁੰਡਾ ਰਾਜ ਕਰਦਾ ਹੈ, ਗੁੰਡਾ ਹੈਗਾ ਹੈ, ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦਾ। ਪਿੱਛੇ ਕੱਚਰ ਭੰਨ ਵੀ ਇਹਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹ ਇਹੋ ਕੁਝ ਹੀ ਕਰਦਾ ਹੈ। ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ, ਇਹ ਅੰਨ੍ਹਾ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ, ਅੱਜ ਫੇਰ ਇਹਨੂੰ ਹਲਕ ਚੱਲ ਗਿਆ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਾਰੇ ਅਫਸਰਾਂ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹੁਣ ਵੀ ਸੁਣਨ ਚ ਆਈ ਵੀ ਉੱਥੇ ਜ਼ਮੀਨ ਦੇ ਵਿੱਚ ਪੁਲਿਸ ਦੇ ਕੋਲ ਹੀ ਤੁਰਿਆ ਫਿਰਦਾ, ਪਰ ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਹੈਗਾ ਵੀ ਇੱਕ ਬੰਦਾ ਮਰਨ ਡਿਆ, ਇਹਨੇ ਗੋਲੀਆਂ ਮਾਰੀਆਂ ਤੇ ਉਹ ਕੋਲ ਤੁਰਿਆ ਫਿਰਦਾ।
ਹਾਂਜੀ, ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ ਕੁਲਬੀਰ ਸਿੰਘ ਜੀਰਾ ਤੇ ਸਰਕਾਰ ਨੇ 307 ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਜਦਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਾਹਿਬਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਔਨ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ, ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲੇ, ਕੋਈ ਸਬੂਤ ਨਹੀਂ ਹੈ, ਇਸ ਦੇ ਬਾਵਜੂਦ ਵੀ ਪਰਚਾ ਦਰਜ। ਕੋਈ ਘਟਨਾ ਹੋਈ, ਉਹਦਾ ਪਰਚਾ ਦਰਜ ਕਰਨਾ, ਪਹਿਲਾ ਗੱਲ ਤਾਂ ਪੁੱਛ ਪੜਤਾਲ ਕਰਕੇ ਕਰਨਾ ਚਾਹੀਦਾ ਕਿ ਬੰਦਾ ਉੱਥੇ ਇਨਵੋਲਵਮੈਂਟ ਸੀਗਾ ਜਾਂ ਕੁਲਬੀਰ ਸੀਗਾ ਉੱਥੇ ਕਿ ਨਹੀਂ ਸੀਗਾ। ਉੱਥੇ ਹੈ ਹੀ ਨਹੀਂ ਸੀ ਕੁਲਬੀਰ। ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਔਨ ਮੈਰਿਟ, ਬਿਲਕੁਲ ਠੀਕ ਹੈ, ਲੇਕਿਨ ਪੁਲਿਸ ਇੱਥੇ ਜਿਹੜੇ ਲਾਏ ਐਸਐਚਓ, ਕੋਈ ਡੀਐਸਪੀ, ਉਹ ਗੇੜੇ ਕੱਢਦੇ ਨੇ ਬਾਹਰ, ਜਾਣਬੁੱਝ ਕੇ ਦਬਾਅ ਬਣਾਉਂਦੇ ਨੇ। ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹੈ ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ। ਦੂਸਰਾ ਪੁਆਇੰਟ, ਸਾਡੀ ਕਾਰ ਸਾੜ ਦਿੱਤੀ ਗਈ।
ਸਾਡਾ ਬੰਦਾ ਅੱਧਾ ਸੜ ਗਿਆ, ਹਸਪਤਾਲ ਜੇਰੇ ਇਲਾਜ ਹੈ। ਪੁਲਿਸ ਨੇ ਰਪਟ ਦਰਜ ਕੀਤੀ ਉਹਦੀ, ਜਦਕਿ ਜਿਹੜਾ ਬੰਦੇ ਦੀ ਇੱਕ ਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ, ਬੰਦਾ ਸੜ ਗਿਆ, ਕੀ ਉਹਦਾ ਮੁਕੱਦਮਾ ਨਹੀਂ ਦਰਜ ਕਰਨਾ ਬਣਦਾ? ਅਸੀਂ ਇਹ ਕਹਿੰਦੇ ਕਿ ਮੁਕੱਦਮਾ ਦਰਜ, ਦੂਜਾ ਮੁਕੱਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਇਰੀ ਹੋ ਸਕੇ। ਤੁਸੀਂ ਉਹਦੀ ਵੀ ਇਨਕੁਆਇਰੀ ਕਰ ਲਓ। ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ 'ਚ ਕੋਈ ਮੈਲਾਫਾਈਡ ਹੈ, ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤਦ ਦੱਸੋ, ਮੀਡੀਆ ਦੇ ਸਾਹਮਣੇ ਦੱਸੋ। ਔਰ ਇਹਦਾ ਵੀ ਮੁਕੱਦਮਾ ਦਰਜ ਕੀਤਾ, ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਇਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਤੇ ਬਿਲਕੁਲ ਕਾਰਵਾਈ ਕਰੋ। ਪਰ ਜੇ ਸਾਡਾ ਬੰਦਾ ਨਹੀਂ ਹੈ ਤੇ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਖਿਲਾਫ FIR ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸੋ ਅਸੀਂ ਫੈਸਲਾ, ਮੈਂ, ਡਿੰਪਾ ਜੀ, ਸੰਧੂ ਸਾਹਿਬ ਅੱਜ ਸਾਰੇ ਇੱਥੇ ਆਏ ਆ, ਗੱਲ ਕਰਦੇ ਆ। ਜੇ ਸਾਨੂੰ ਕੋਈ ਨਿਆਂ ਨਾ ਮਿਲਿਆ ਤਾਂ ਫਿਰ SSP ਦੇ ਬਾਹਰ ਚ ਧਰਨਾ ਦਿਆਂਗੇ। ਇਹ ਬਿਲਕੁਲ ਧੱਕਾ ਨਹੀਂ ਚੱਲੇਗਾ। ਸਰਕਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹਦੇ ਤੇ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਪੁਲਿਸ ਮਹਿਕਮੇ ਨੂੰ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਦੀ ਜਿਹੜੀ SSP ਹੈ ਉਹ ਸਾਨੂੰ ਜਸਟਿਸ ਦੇਣਗੇ। ਲੇਕਿਨ ਹਾਲੇ ਤੱਕ ਤਾਂ ਜਿਹੜੀ ਉਹ FIR ਦਰਜ ਨਹੀਂ ਹੋਈ, ਇਹਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ, ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ FIR ਨਾ ਦਰਜ ਕੀਤੀ ਜਾਵੇ। ਪਰ ਜੇ FIR ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਅਸੀਂ SSP ਸਾਹਿਬ ਦੇ ਬਾਹਰ ਧਰਨਾ ਦਿਆਂਗੇ। ਕਾਣ ਇਸ ਤਰ੍ਹਾਂ ਫਿਰ ਤਾਂ ਚੁਣਾਵ ਕਰਾਉਣ ਦੀ ਲੋੜ ਹੀ ਨਹੀਂ ਹੈ। ਪਰ ਮੈਂ ਮੁਬਾਰਕਬਾਦ ਦਿੱਤੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਇਹ ਸਮਝਦਾ ਹਾਂ ਕਿ ਫਿਰ ਬੰਦੇ ਚੁਣਨ ਦਾ ਜਾਂ ਇਲੈਕਸ਼ਨ ਕਰਾਉਣ ਦਾ ਤਾਂ ਕੋਈ ਮਾਇਨੇ ਨਹੀਂ ਰਹਿੰਦਾ।
India Crime News, जुल्म के खिलाफ जंग। आप देख रहे हैं India Crime News.